ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Daljit cooking and vlog channel ਵਿੱਚ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ ਹੈ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਟਾਈਮ ਸਵੇਰ ਦਾ, ਇੱਥੇ ਚੋ ਰਹੀ ਸੀ ਮੱਝ ਤੇ ਮੈਂ ਲੈਣ ਆਈ ਸੀ ਦੁੱਧ, ਉੱਥੇ ਪਿਆ ਸੀ, ਮੈਂ ਲੈ ਜਾ ਕਿਚਨ 'ਚ, ਨਾਲੇ ਸ਼ੁਰੂ ਕਰ ਦਿੱਤਾ ਅੱਜ ਦਾ ਵਲੌਗ। ਤੇ ਇੱਧਰ ਮੈਂ ਮਸ਼ੀਨ ਬਾਹਰ ਅੱਜ ਕੱਢੀ, ਅੱਜ ਮੈਂ ਸੀਵਾਂਗੀ ਸੂਟ ਕੱਟ ਕੇ। ਤੇ ਹੁਣ ਪਹਿਲਾਂ ਅਸੀਂ ਰੱਖਾਂਗੇ ਦੁੱਧ। ਅੱਜ ਨਾ ਬੜੇ ਦਿਨਾਂ ਬਾਅਦ ਮੈਂ ਵਲੌਗ ਸ਼ੂਟ ਕੀਤਾ ਨਾ, ਮੇਰਾ ਜੀ ਨਹੀਂ ਸੀ ਕਰਦਾ। ਜਦੋਂ ਆਪਣੇ ਪਰਿਵਾਰ 'ਚ ਕੋਈ ਮਿਸ ਹੈਪਨਿੰਗ ਹੋਈ ਹੋਵੇ ਨਾ, ਫਿਰ ਉੱਥੋਂ ਅਸੀਂ ਆ ਜਾਈਏ ਤੇ ਬਾਅਦ ਵਿੱਚ ਸਾਡਾ ਜੀ ਨਹੀਂ ਕਰਦਾ। ਮੇਰੇ ਵੀਰ ਦਾ ਵਰੀਨੇ ਦਾ ਪਾਠ ਸੀ, ਜਿਹਦਾ ਕਰਕੇ ਮੈਂ ਬਹੁਤ ਅਪਸੈਟ ਸੀ ਤੇ ਬਾਅਦ 'ਚ ਮੇਰਾ ਜੀ ਨਹੀਂ ਕੀਤਾ। ਤੇ ਇੱਧਰ ਫਰੈਂਡ, ਮੈਂ ਅੱਜ ਕੱਟ ਰਹੀ ਹਾਂ ਸੂਟ। ਇਹ ਸੂਟ ਨੇ ਗਰਮੀਆਂ ਵਾਲੇ, ਘਰ ਪਾਉਣ ਵਾਲੇ, ਕੱਟ ਲੈਂਦੇ ਆ, ਸੀ ਲੈਂਦੇ ਆ। ਜੇ ਮਹਾਰਾਜ ਦੀ ਆਗਿਆ ਹੋਈ ਤੇ ਗਰਮੀਆਂ 'ਚ ਪਾ ਲਾਂਗੇ, ਨਹੀਂ ਤੇ ਕੋਈ ਨਹੀਂ। ਪਰ ਆਪਣੀ ਪਲੈਨਿੰਗ ਇਹੋ ਹੀ ਹੁੰਦੀ ਆ, ਅੱਗੋਂ ਪਤਾ ਰਾਤ ਦਾ ਵੀ ਨਹੀਂ ਹੁੰਦਾ ਆਪਾਂ ਨੂੰ। ਤੇ ਇਹ ਮੈਂ ਡਈ ਸੀ ਕੱਟਣ ਤੇ ਦੂਸਰੇ ਪਾਸੇ ਫਰੈਂਡ ਆ ਮੈਂ ਨਾ ਕਵਰ ਸੋਫਿਆਂ ਦੇ ਚੇਂਜ ਕਰਕੇ ਆਹ ਕਲਰ ਦੇ ਲੈਣ ਤੇ ਸੀ, ਦੱਸਿਓ ਕਿਸ ਤਰ੍ਹਾਂ ਦੇ ਲੱਗੇ। ਨਾਲ ਮੈਂ ਕੁਸ਼ਨ ਕਵਰ ਵੀ ਸਾਰੇ ਬਣਾ ਲਏ ਸੀ। ਇਹ ਮੈਂ ਤੁਹਾਡੇ ਨਾਲ ਬਾਅਦ ਚ ਵੀਡੀਓ ਨਹੀਂ ਸ਼ੇਅਰ ਕੀਤੀ ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ, ਮੇਰਾ ਮਨ ਨਹੀਂ ਸੀ ਕੀਤਾ। ਤੇ ਇਹ ਦੱਸਿਓ, ਮੈਂ ਕਵਰ ਵੀ ਪੂਰੇ ਕੰਪਲੀਟ ਕਰ ਲਏ ਨੇ। ਤੇ ਤੁਹਾਨੂੰ ਸਾਡਾ ਡਰਾਇੰਗ ਰੂਮ ਕਿਸ ਤਰ੍ਹਾਂ ਦਾ ਲੱਗਾ, ਵਧੀਆ ਲੱਗੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਟਾਈਮ ਸੀ ਸਵੇਰ ਦਾ, ਹੁਣ ਅਸੀਂ ਸਾਰੀ ਕਰਨੀ ਹੈ ਸਾਫ ਸਫਾਈ ਤੇ ਉਹ ਕਰਾਂਗੇ। ਤੇ ਨਾ ਟਾਈਮ ਦਾ ਪਤਾ ਨਹੀਂ, ਸਿਆਲ ਸਰਦੀਆਂ ਦੇ ਦਿਨਾਂ ਦਾ ਪਤਾ ਨਹੀਂ ਚੱਲਦਾ। ਆਹ ਸਲਵਾਰ ਨੀਚੇ ਰੱਖੀ, ਨੀਚੇ ਰੱਖੀ ਦੀ ਮੈਂ ਕਟਿੰਗ ਕਰਨੀ ਸੀ, ਟੇਬਲ ਤੇ ਠੀਕ ਨਹੀਂ ਸੀ ਆ ਰਹੀ। ਇੱਧਰ ਟਾਈਮ ਹੋ ਗਿਆ ਸੀ ਸ਼ਾਮ ਦਾ, ਬਾਅਦ ਚੋਂ ਇੱਧਰ ਕੰਮ ਕਾਰ ਕਰਦੇ ਰਹੇ ਤੇ ਪਤਾ ਨਹੀਂ ਲੱਗਾ ਕਦੋਂ ਸ਼ਾਮ ਹੋ ਗਈ। ਤੇ ਇੱਥੇ ਅੰਸ਼ ਦੇਖਦਾ ਪਿਆ ਸੀ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਮੈਂ ਕਿਹਾ ਹੁਣ ਅਸੀਂ ਲਾ ਦਈਏ ਕੈਮਰੇ, ਕਿਉਂਕਿ ਸ਼ਾਮ ਦਾ ਟਾਈਮ ਸੀ, ਫਿਰ ਬਾਹਰ ਧਿਆਨ ਰਹਿੰਦਾ ਏ। ਅੰਦਰ ਤੇ ਭਾਵੇਂ ਬੇਸ਼ੱਕ ਅਸੀਂ ਨਹੀਂ ਬੈਠਦੇ, ਪਰ ਇਹ ਚਲੋ ਕੋਈ ਆਇਆ ਹੋਏ ਤੇ ਦੇਖ ਆਈਦਾ ਏ। ਤੇ ਇੱਧਰ ਅਸੀਂ ਲਾ ਦਾਂਗੇ ਆਪਣੇ ਕੈਮਰੇ, ਔਨ ਕਰ ਦਾਂਗੇ ਤਾਂ ਸਾਨੂੰ ਘਰ ਦਾ ਪਤਾ ਚੱਲਦਾ ਰਹੇ ਨਾਲੋਂ ਨਾਲ। ਤੇ ਟਾਈਮ ਮੇਰੇ ਖਿਆਲ ਹੋ ਗਿਆ ਸੀ 5:30, 5 ਕੁ ਵਜੇ ਦਾ ਸੀ। ਅਜੇ ਦਾਲ ਸਬਜ਼ੀ ਬਣਾਉਣੀ, ਕੋਈ ਸਮਝ ਨਹੀਂ ਆ ਰਿਹਾ ਕੀ ਬਣਾਈਏ ਕੀ ਨਾ ਬਣਾਈਏ। ਤੇ ਅੰਸ਼ ਦੀ ਯੂਨੀਫਾਰਮ ਰੱਖਾਂਗੇ ਮਸ਼ੀਨ 'ਚ, ਤੇ ਜੋ ਸੈਚਰਡੇ ਸਵੇਰੇ ਤੇ ਛੁੱਟੀ ਹੈ, ਸਵੇਰੇ ਫਿਰ ਆਪਾਂ ਇਕੱਠੀਆਂ ਦੋਵੇਂ ਯੂਨੀਫਾਰਮ, ਇੱਕ ਹਾਊਸ ਵਾਲੀ ਤੇ ਦੂਸਰੀ ਕੱਲ੍ਹ ਵਾਸ਼ ਕਰਾਂਗੇ। ਇੱਥੇ ਰੱਖ ਦਿੱਤੇ ਨੇ, ਹੁਣ ਇਸ ਵੇਲੇ ਤਾਂ ਮੈਂ ਕੋਈ ਫਾਇਦਾ ਨਹੀਂ ਵਾਸ਼ ਕਰਨ ਦਾ। ਹੁਣ ਬਸ ਇਹੋ ਹੀ ਕਿ ਕੀ ਬਣਾਈਏ ਕਿਸੇ ਦਿਨ, ਕੁਝ ਸਮਝ ਨਹੀਂ ਆਉਂਦਾ। ਸਬਜ਼ੀ ਵੀ ਕੱਲ੍ਹ ਅਸੀਂ ਆਲੂ ਗਾਜਰਾਂ ਦੀ ਖਾ ਲਈ ਸੀ, ਤੇ ਆਲੂਆਂ ਦੀ ਵੀ ਇੱਥੇ ਹੁਣ ਸਮਝ ਨਹੀਂ ਆ ਰਿਹਾ ਕੀ ਬਣਾਉਣੇ, ਚਲੋ ਦੇਖਦੇ ਆ ਕੀ ਬਣਾਉਂਦੇ ਆ। ਇੱਧਰ ਮੈਂ ਹੁਣ ਛੋਟੇ ਮੋਟੇ ਜਿਹੜੇ ਖਿਲਾਰੇ ਸ਼ਾਮ ਨੂੰ ਪਏ ਹੁੰਦੇ, ਉਹ ਸਾਂਭਦੀ ਪਈ ਸੀ ਤੇ ਨਾਲ ਟਾਈਮ ਹੋ ਗਿਆ ਸੀ ਗੁਰਬਾਣੀ ਦਾ। ਮੈਂ ਕਿਹਾ ਇਹੀ ਹਰਿਮੰਦਰ ਸਾਹਿਬ ਤੋਂ ਗੁਰਬਾਣੀ ਵੀ ਅਸੀਂ ਲਾ ਦਈਏ ਸ਼ਾਮ ਨੂੰ, ਸਵੇਰੇ ਰੋਜ਼ ਲਾਈ ਦੀ ਹੈ। ਤੇ ਨਾਲ ਤੁਸੀਂ ਵੀ ਕਰ ਲਓ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ। ਤੇ ਗੁਰੂ ਦੇ ਦਰਸ਼ਨ ਕੀਤਿਆਂ ਬਹੁਤ ਵਧੀਆ ਲੱਗਦਾ ਹੈ। ਮੈਂ ਲੱਗੀ ਹਾਂ ਲਾਉਣ ਤੇ ਤੁਸੀਂ ਵੀ ਕਰ ਲਓ ਦਰਸ਼ਨ ਗੁਰੂ ਰਾਮਦਾਸ ਜੀ ਦੇ। ਤੇ ਮਹਾਰਾਜ ਕੋ ਮੰਗਣਾ ਚਾਹੀਦਾ, ਜੋ ਮੰਗੀਏ ਉਹ ਇੱਥੋਂ ਮਿਲ ਜਾਂਦਾ ਹੈ। ਆਪਾਂ ਨੂੰ ਤੇ ਮਹਾਰਾਜ ਨੇ ਬਹੁਤ ਕੁਝ ਦਿੱਤਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਦਾ ਸਦਾ ਸ਼ੁਕਰਾਨਾ ਕਰੀਦਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦੇ ਕਰੋ ਤੁਸੀਂ ਦਰਸ਼ਨ। ਹੁਣ ਇੱਧਰ ਗੁਰਬਾਣੀ ਲਾ ਕੇ ਤੇ ਹੁਣ ਪੁੱਛਦੇ ਆ ਬਾਹਰ ਵਾਲਿਆਂ ਨੂੰ ਕੀ ਬਣਾਈਏ। ਇੱਧਰ ਮੈਂ ਤੁਹਾਨੂੰ ਫੇਰ ਇੱਕ ਵਾਰੀ ਆਪਣੀ ਹੁਣ ਇੱਧਰ ਸਫਾਈ ਕਰ ਲਈ ਸੀ, ਸ਼ਾਮ ਦਾ ਟਾਈਮ ਸੀ। ਦੇਖਿਓ ਸਾਡਾ ਡਰਾਇੰਗ ਰੂਮ ਬੜਾ ਵਧੀਆ ਲੱਗੇ ਨਾ ਕਵਰ, ਮੈਨੂੰ ਤੇ ਬਹੁਤ ਪਸੰਦ ਆਏ ਨੇ, ਤੁਸੀਂ ਵੀ ਦੱਸਿਓ ਤੁਹਾਨੂੰ ਵਧੀਆ ਲੱਗਾ। ਦੋ ਰਹਿ ਗਏ ਨੇ, ਇੱਕ ਕਾਰਨਰ ਤੇ ਇੱਕ ਹੀ ਵਿਛਿਆ ਤੇ ਉਹ ਮੈਂ ਲੈ ਆਵਾਂਗੀ, ਕੋਈ ਨਹੀਂ। ਟੇਬਲ ਦਾ ਕਵਰ ਹਜੇ ਲਿਆਉਣਾ ਹੈ। ਤੇ ਸ਼ਾਮ ਨੂੰ ਮੈਨੂੰ ਬੜਾ ਪਿਆਰਾ ਲੱਗਦਾ ਪਿਆ ਸੀ, ਮੈਂ ਤੁਹਾਨੂੰ ਜ਼ਰੂਰ ਦਿਖਾਈਏ। ਹੁਣ ਮੈਂ ਆਵਾਂਗੀ ਬਾਅਦ ਚ ਰਸੋਈ 'ਚ ਤੇ ਘਰ ਦੇ ਬਾਕੀ ਸਾਰੇ ਬਾਹਰ ਕੰਮ ਕਾਰ ਲੱਗੇ ਹੋਏ ਸੀ ਤੇ ਇੱਧਰ ਸ਼ਾਮ ਦੇ ਪਏ ਸੀ ਬਰਤਨ, ਮੈਂ ਉਹ ਸਾਫ਼ ਕਰਦੇ ਆ। ਨਾਲੇ ਨਾ ਇਹੋ ਹੀ ਮੇਰੇ ਦਿਮਾਗ ਚੱਲੀ ਜਾਂਦਾ ਕੀ ਬਣਾਈਏ ਕੀ ਬਣਾਈਏ। ਤੇ ਹੁਣ ਦੇਖਦੇ ਹਾਂ, ਦਾਲ ਹੀ ਬਾਅਦ ਚੋਂ ਬਣਾਈ ਸੀ ਮਾਂਹ ਛੋਲਿਆਂ ਦੀ। ਤੇ ਇਹਨਾਂ ਨੇ ਚਲੇ ਜਾਣਾ ਸੀ, ਸਾਡੇ ਸੀ ਰਾਤ ਨੂੰ, ਸਵੇਰੇ ਸਾਡੇ ਪ੍ਰਭਾਤ ਫੇਰੀਆਂ ਨਹੀਂ, ਬਾਬਾ ਜੀ ਦੀ ਬਰਸੀ ਮਨਾਉਂਦੇ ਆ, ਉਹਦਾ ਕਰਕੇ ਇਹਨਾਂ ਨੇ ਬਾਹਰ ਲੱਗਣਾ ਸੀ, ਲੰਗਰ ਦੀ ਤਿਆਰੀ ਕਰਨੀ ਸੀ, ਉੱਥੇ ਚਲੇ ਜਾਣਾ ਸੀ। ਤੇ ਮੈਂ ਘਰ 'ਚ ਰਹਿ ਕੇ ਤੇ ਦਾਲ ਬਣਾਉਣੀ। ਹੁਣ ਮੈਂ ਇੱਧਰ ਅੱਜ ਸੀਤਾ ਸੀ ਸੂਟ ਤੇ ਉਹ ਮਸ਼ੀਨ ਕਰਨ ਲੱਗੀ ਸਾਈਡ ਤੇ। ਇੱਧਰ ਮੈਂ ਆ ਰਹੀ ਸੀ ਬਾਹਰ ਤੇ ਇੱਧਰ ਲਾ ਰਹੇ ਸੀ ਸਬਜ਼ੀਆਂ ਸਾਡੀਆਂ ਤੇ ਸਿਆਲ ਲੰਘ ਚਲਾ, ਸਬਜ਼ੀਆਂ ਰੁੱਕ ਨਹੀਂ ਆਈਆਂ। ਤੇ ਮੰਮੀ ਹੁਣ ਥੋੜਾ ਜਿਹਾ ਆਪਦਾ ਕਾਰਵਾਈ ਕਰਨ ਡਈ। ਤੇ ਹੁਣ ਮੈਂ ਪੁੱਛਦੀ ਪਈ ਸੀ ਕੀ ਬਣਾਈਏ, ਤੇ ਨਾਲੇ ਮੰਮੀ ਕਹਿੰਦੇ ਪਏ ਤੂੰ ਪਾਣੀ ਲਾ ਦੇ ਸਬਜ਼ੀ ਨੂੰ। ਤੇ ਇਹਨਾਂ ਨੇ ਇੱਧਰ ਵੰਡ ਬਣਾਇਆ ਸੀ, ਇੱਧਰ ਅਸੀਂ ਬਣਾਇਆ ਸੀ ਦਲੀਆ ਤੇ ਉਹ ਹਿਲਾ ਰਹੇ ਸੀ। ਥੋੜੀ ਐਡੀਟਿੰਗ, ਮੈਂ ਤੇ ਅੰਦਰ ਬਹਿ ਕੇ ਐਡੀਟਿੰਗ ਕਰਨ ਡਈ। ਤੁਹਾਨੂੰ ਦਿਖਾਉਂਦੇ ਹਾਂ ਸ਼ਾਮ ਦਾ ਬਾਹਰ ਦਾ ਮਾਹੌਲ ਚਾਲ। ਨਾਲੇ ਮੈਂ ਤੋੜਾਂਗੀ ਥੋੜਾ ਜਿਹਾ ਧਨੀਆ। ਧਨੀਆ ਮੈਂ ਫਿਰ ਹਨੇਰਾ ਹੋ ਜਾਣਾ ਤੇ ਸ਼ਾਮ ਨੂੰ ਬਾਅਦ ਚੋਂ ਹਨੇਰੇ 'ਚ ਨਹੀਂ ਪਤਾ ਚੱਲਦਾ, ਤੇ ਪਹਿਲਾਂ ਹੀ ਤੋੜ ਲਾਂਗੀ।
ਇੱਥੇ ਮੈਂ ਤੋੜਨ ਲੱਗੀ ਹਾਂ ਧਨੀਆ। ਥੋੜ੍ਹਾ ਜਿਹਾ ਆਪਾਂ ਧਨੀਆ ਨਾ ਪਿੱਛੇ ਲਾਇਆ, ਜਿਹਦੇ ਨਾਲ ਤੋੜਨ 'ਚ ਥੋੜ੍ਹੀ। ਸਾਡਾ ਨਾ ਸੱਚ ਸਾਰਾ ਹੀ ਧਨੀਆ, ਪਾਲਕ, ਮੇਥੀ, ਮੂਲੀਆਂ ਗਾਂ ਸਾਡੀ ਰਾਤ ਖੋਲ੍ਹ ਕੇ ਇੱਕ ਦਿਨ ਤੇ ਸਭ ਖਾ ਗਈ। ਬੜਾ ਸੋਹਣਾ ਹੋਇਆ ਸੀ ਤੇ ਹੁਣ ਸਾਰਾ ਫਿਰ ਦੁਬਾਰੇ ਤੋਂ ਹੋਏਗਾ, ਬੀਜਿਆ ਤਾਂ ਨਹੀਂ ਆ ਹੋਰ, ਇਹੋ ਹੀ ਮੇਰੇ ਖਿਆਲ ਹੋ ਜਾਏਗਾ, ਪਰ ਨਾ ਬੜਾ ਨੁਕਸਾਨ ਸਾਡਾ ਕਰ ਗਈ। ਸੱਚੀ ਬੜਾ ਦੁੱਖ ਆਉਂਦਾ, ਆਪਾਂ ਤੇ ਹਜੇ ਖਾਧਾ ਨਹੀਂ, ਮਹੀਨਾ ਹੋ ਗਿਆ ਲਾਏ ਨੂੰ ਤੇ ਉਹ ਸਾਡੇ ਖਾਣ ਤੋਂ ਪਹਿਲਾਂ ਹੀ ਉਹਨੇ ਆਪਦਾ ਕੰਮ ਕਰ ਦਿੱਤਾ। ਤੇ ਹੁਣ ਮੈਂ ਦੇਖੋ ਇੰਨਾ ਕੁ ਤੋੜ ਲਿਆ ਧਨੀਆ, ਇੱਥੇ ਮੈਂ ਰੱਖ ਦਾਂਗੀ। ਕੁਛ ਨਹੀਂ ਖਾਸ ਨਹੀਂ ਵਲੌਗ ਸੀ, ਇਸ ਤਰ੍ਹਾਂ ਹੀ ਤੁਰ ਫਿਰ ਕੇ ਬਣਾਇਆ। ਕੁਛ ਸਮਝ ਨਹੀਂ ਆ ਰਹੀ ਕੀ ਬਣਾਵਾਂ, ਕੀ ਨਾ ਬਣਾਵਾਂ। ਤੇ ਜੋ ਵੀ ਬਣਾਇਆ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ। ਸ਼ਾਮ ਦਾ ਟਾਈਮ ਆ ਥੋੜ੍ਹਾ ਜਿਹਾ। ਤੇ ਹੁਣ ਇੱਧਰ ਮੈਂ ਲਾ ਦਾਂਗੀ ਸਬਜ਼ੀ ਨੂੰ ਪਾਣੀ। ਤੇ ਪਾਣੀ ਲਾਉਣ ਨਾਲ ਸਬਜ਼ੀ ਥੋੜ੍ਹੀ ਜਿਹੀ ਰਾਤ ਨੂੰ ਵੱਤਰ ਜਿਹੀ ਆ ਜਾਏਗੀ। ਤੇ ਅਮਰੂਦ ਬੜੇ ਸਵਾਦ ਸਾਡੇ ਲੱਗੇ ਸੀ, ਖਾ ਲਏ ਸੀ। ਇੱਧਰ ਮੈਂ ਮਸ਼ੀਨ ਵੀ ਬਾਅਦ ਚੋਂ ਕਰ ਦਿੱਤੀ ਸਾਈਡ ਤੇ। ਤੇ ਹੁਣ ਮੈਂ ਆ ਗਈ ਹਾਂ ਫਿਰ ਅੰਦਰ। ਫਿਰ ਮੇਰੇ ਇਹ ਦਿਮਾਗ, ਮੈਂ ਦੇਖਦੀ ਹਾਂ ਅੱਜ ਬਾਰੀ ਖੋਲ੍ਹ ਕੇ ਸੌਦੇ ਵਾਲੀ ਕੀ ਕੁਛ ਹੈਗਾ, ਤੇ ਜੇ ਉਹ ਵੀ ਹੈਗਾ ਉਹਦੇ ਚੋਂ ਬਣਾਵਾਂਗੇ। ਤੇ ਫਿਰ ਨਾਲ ਧੋਵਾਂਗੇ ਬਰਤਨ, ਦਾਲ ਰੱਖ ਕੇ ਤੇ ਬਰਤਨ ਧੋ ਲਾਂਗੇ ਨਾਲ ਦੀ ਨਾਲ। ਸ਼ਾਮ ਨੂੰ ਤੇ ਜਲਦੀ 1 ਘੰਟੇ 'ਚ ਰੋਟੀ ਪਾਣੀ ਬਣ ਜਾਂਦਾ, ਬਸ ਇੱਕ ਵਾਰੀ ਕਿਚਨ 'ਚ ਜਾਣ ਦੀ ਦੇਰ ਹੁੰਦੀ ਹੈ। ਸਾਰੇ ਬਰਤਨ ਮੈਂ ਕਰ ਦਾਂਗੀ ਇਕੱਠੇ, ਧੋਣੇ ਆ। ਇੱਧਰ ਮੈਂ ਦੇਖਾਂਗੀ ਆਪਣੀ ਸੌਦੇ ਵਾਲੀ ਬਾਰੀ 'ਚ ਕੀ ਕੁਛ ਪਿਆ ਹੈ ਤੇ ਜੋ ਕੋਈ ਮੈਨੂੰ ਦਾਲ ਸਬਜ਼ੀ ਲੱਭੇਗੀ ਤੇ ਮੈਂ ਫਿਰ ਬਣਾਉਂਦੀ ਹਾਂ, ਦੇਖਦੇ ਹਾਂ। ਪਰਸੋਂ ਰਾਜਮਾਂਹ ਬਣਾਏ ਸੀ, ਇੱਕ ਦਿਨ ਆਲੂ ਗਾਜਰਾਂ, ਤੇ ਅੱਜ ਦੇਖੋ ਦੇਖਦੀ ਹਾਂ ਕੀ ਨਿਗਾਹ 'ਚ ਪੈਂਦਾ ਹੈ। ਮੂੰਗੀ ਮਸਰਾਂ ਦਾਲ ਤੇ ਜੀ ਨਹੀਂ ਕਰਦਾ ਤੇ ਮਾਂਹ ਛੋਲਿਆਂ ਦੀ ਅਸੀਂ ਦਾਲ ਬਣਾਵਾਂਗੇ, ਥੋੜ੍ਹੇ ਜਿਹੇ ਵਿੱਚ ਪਾ ਕੇ ਰਾਜਮਾਂਹ। ਤੇ ਉਹ ਫਿਰ ਅਸੀਂ ਬਾਅਦ ਚੋਂ ਬਣਾਉਣ ਲੱਗ ਪਏ ਤੇ ਟਾਈਮ ਬੜਾ ਹੋ ਗਿਆ, ਬਾਅਦ ਚੋਂ ਕੋਈ ਵੀਡੀਓ ਵਲੌਗ ਨਹੀਂ ਬਣਾਇਆ ਤੇ ਬਸ ਇੰਨੀ ਕੁ ਸਾਡੀ ਵੀਡੀਓ ਸੀ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦੇਣਾ, ਵੀਡੀਓ ਫੁੱਲ ਵਾਚ ਕਰਿਆ ਕਰੋ। ਮਿਲਦੇ ਆ ਇਸ ਤਰ੍ਹਾਂ ਦੀਆਂ ਫੈਮਿਲੀ ਵੀਡੀਓ ਨਾਲ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਆ ਦੇਖੋ ਫਰੈਂਡ, ਮੈਂ ਬਣਾ ਰਹੀ ਹਾਂ ਮਾਂਹ ਛੋਲਿਆਂ ਦੀ ਦਾਲ ਤੇ ਥੋੜ੍ਹੇ ਜਿਹੇ ਵਿੱਚ ਪਾਵਾਂਗੀ ਰਾਜਮਾਂਹ ਤੇ ਉਹ ਮੈਂ ਬਸ ਹੁਣ ਬਣਾ ਦੇਣੇ। ਠੀਕ ਹੈ ਫਰੈਂਡ, ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਨਾਲ।